ਪਤਾ ਨਹੀਂ ਕੀ ਹੋ ਗਿਆ। ਸਾਢੇ ਨੌ ਹੋ ਗਏ, 10 ਵਜੇ ਸੂਏ ਦੀ ਵਾਰੀ ਆ, ਅੱਧਾ ਘੰਟਾ ਰਹਿ ਗਿਆ।
ਬਾਪੂ ਜੀ।
ਹਾਂ ਬੇਟਾ।
ਰੋਟੀ ਮੈਂ ਬਣਾ ਕੇ ਰੱਖਤੀ ਡੱਬੇ ਦੇ ਵਿੱਚ, ਤੁਸੀਂ ਖਾ ਲਿਓ, ਠੀਕ ਹੈ, ਟਾਈਮ ਨਾਲ।
ਅੱਛਾ। ਹਾਂ ਕੋਈ ਨਹੀਂ, ਮੈਂ ਖਾ ਲੈਣਾ ਆ, ਪਾਣੀ ਵੀ ਵੱਢਣਾ, ਸੂਏ ਦੀ ਵਾਰੀ ਆ 10 ਵਜੇ ਆਪਣੀ।
ਅੱਛਾ।
ਤੇ ਹੋਰ ਪੜ੍ਹਾਈ ਕਿਵੇਂ ਚੱਲਦੀ ਆ?
ਬਸ ਚੱਲੀ ਜਾਂਦੇ ਆ ਜੀ।
ਠੀਕ ਚੱਲੀ ਜਾਂਦੀ ਆ?
ਹਾਂਜੀ ਹਾਂਜੀ।
ਕਿੰਨਾ ਕੁ ਰਹਿ ਗਿਆ ਤੇਰਾ ਕੋਰਸ?
ਹਾਲੇ ਤਾਂ 6 ਮਹੀਨੇ ਲੱਗਣਗੇ ਬਾਪੂ ਜੀ, ਫਿਰ ਉਸ ਤੋਂ ਬਾਅਦ ਪੇਪਰ ਵਗੈਰਾ ਹੋਣਗੇ।
ਅੱਛਾ।
ਹਾਂਜੀ।
ਅਜੇ 6 ਮਹੀਨੇ ਪਏ ਨੇ?
ਹਾਂਜੀ।
ਠੀਕ ਆ, ਫੇਰ ਕਿਰਾਇਆ ਤਾਂ ਨਹੀਂ ਚਾਹੀਦਾ ਪੁੱਤ?
ਨਹੀਂ ਬਾਪੂ ਜੀ, ਹੈਗਾ, ਤੁਸੀਂ ਕੱਲ 500 ਦਿੱਤਾ ਸੀ ਨਾ ਮੇਰੇ ਕੋਲੋਂ।
ਅੱਛਾ।
ਹੈਗਾ ਗਾ, ਪੈਸੇ ਹੈਗੇ ਆ।
ਠੀਕ ਆ।
ਹਾਂਜੀ। ਤੇ ਫਿਰ ਜੇ ਫਿਰ ਮੈਂ ਚਾਹਾਂ?
ਚਲੋ ਠੀਕ ਆ, ਧਿਆਨ ਨਾਲ ਜਾਈਂ ਪੁੱਤ ਮੇਰਾ। ਹਾਂ ਠੀਕ ਆ ਪੁੱਤ।
ਬੱਸ ਵੀ ਆਉਣ ਵਾਲੀ ਹੈਗੀ।
ਹਾਂ ਠੀਕ ਆ ਕੋਈ ਗੱਲ ਹਾਂ ਬਸ ਮੈਂ ਰੋਟੀ ਖਾ ਕੇ ਖੇਤ ਜਾਣਾ ਆਪਣੀ।
ਠੀਕ ਹੈ ਬਾਪੂ ਰੋਟੀ ਖਾ ਲਓ ਚੰਗਾ। ਚਲੋ ਠੀਕ ਹੈ ਜੀ।
ਠੀਕ ਆ ਬੇਟਾ।
ਹੋ ਠੀਕ ਹੈ ਕਾਲੇ?
ਹਾਂ ਠੀਕ ਹੈ ਵਕੀਲ ਬਾਈ।
ਬੀਤ ਜੀਰੀ ਜੂਰੀ ਕਿ ਨਾ?
ਹਾਂ ਲਾਤੀ।
ਅੱਛਾ।
ਹੋਰ ਦੱਸ ਤੂੰ?
ਹੋ ਠੀਕ ਠਾਕ, ਵਧੀਆ।
ਕਿਵੇਂ ਚੱਲ ਰਿਹਾ ਕੰਮ ਕਾਰ?
ਕੰਮ ਵਾਲੇ ਖਰੂ ਆ ਯਾਰ, ਮੰਦਾ ਹੀ ਆ ਭੈਣ ਤੈਨੂੰ ਮੈਂ।
ਮੰਦਾ ਤਾਂ ਫਿਰ ਬਾਈ ਐਂ ਹੁਣ।
ਆਹ ਕੁੜੀ ਕਿੰਨਾ ਦੀ ਆ?
ਉਹ ਤੇਰੀ ਭੈਣ ਦੇ ਪਿੰਡ 'ਚ ਨਹੀਂ ਰਹਿੰਦਾ ਤੂੰ।
ਹਾਂ।
ਉਹਦੇ ਇੱਕ ਸਰਬਣ ਦੀ ਕੁੜੀ।
ਇਹ ਅੱਡੀ ਹੋ ਗਈ।
ਹੋਰ ਇਹਦਾ ਤੇ- ਕੋਰਸ ਕਰਨ ਲੱਗ ਰਹੀ ਹੈ ਨਰਸ ਦਾ।
ਕਿੱਥੇ? ਕਿੱਥੇ?
ਅਰੇ ਔਰ ਇਸ ਨਾਮ ਆ।
ਕਿਹੜਾ ਕਰਾਊ ਇਹਨੂੰ ਕੋਰਸ? ਲਾਈ ਖੜੀ ਆ ਟੀਕੇ ਇਹ ਤਾਂ।
ਉਹ ਲਾਇਆ ਕਰੂ।
ਉਹ ਯਾਰ ਤੈਨੂੰ ਪਤਾ ਨਹੀਂ ਯਾਰ ਕੀ ਚੱਲਦਾ ਹੁੰਦਾ ਉੱਥੇ।
ਹਾਏ ਹਾਏ, ਕਿਹੋ ਜੀ ਸੋਚ ਹੈ ਇਹਨਾਂ ਦੀ। ਲੋਕ ਚੰਦ ਤੇ ਪਹੁੰਚ ਗਏ, ਪਰ ਇਹ ਇੱਥੇ ਕੰਧ ਤੇ ਬੈਠਣ ਜੋਗੇ ਰਹਿਣਗੇ। ਲੋਕਾਂ ਦੀਆਂ ਧੀਆਂ ਭੈਣ ਦੀ ਬੁਰਾਈ ਕਰਦੇ ਬਸ।
ਉਹ ਤਾਂ ਯਾਰ ਪਤਾ ਹੈ ਜਿਹਦੇ ਸਿਰ 'ਚ ਖੇਪ ਹੋਊਗੀ ਯਾਰ ਆਪੇ ਨਹੀਂ ਪਤਾ ਲੱਗ ਜੂਗਾ।
ਹਾਂ ਚੱਲ ਲੱਗੂਗਾ ਤਾਂ ਆਪੇ ਪਤਾ ਅਗਲੇ ਨੂੰ ਪਰ ਉੱਥੇ ਕਿਹੜਾ ਕਰਾਉਂਦੇ ਨੇ ਕੋਰਸ ਜਾਂ ਤੈਨੂੰ ਪਤਾ ਤਾਂ ਹੈਗਾ। ਆਸ਼ਕੀਆਂ ਹੁੰਦੇ ਨੇ ਆਸ਼ਕੀਆਂ ਉੱਥੇ ਤਾਂ। ਉਹਦੇ ਪਤਾ ਲੱਗੂ ਜਦੋਂ ਕੋਈ ਘਰੇ ਨਾ ਵੜੀ।
ਉਹ ਚੱਲ ਤੂੰ ਤਾਂ ਯਾਰ ਐਂ ਗੱਲਾਂ ਕਰਦਾ ਰਹਿੰਦਾ ਤੂੰ ਆਪਦੀ ਗੱਲ ਛੇੜ ਯਾਰ ਕੋਈ। ਕਾਹਨੂੰ ਕਿਸੇ ਦੇ ਰੋਣੇ ਧੋਣੇ ਤੋਂ ਹੀ ਜਾਂਦਾ ਯਾਰ।
ਉਹ ਤਾਂ ਊਂ ਗੱਲ ਕਰਦੇ ਆ ਸਬਾਈ ਕੀ ਆਪਾਂ ਨੇ ਕੀ ਲੈਣਾ ਕਿਸੇ ਤੋਂ। ਆਪਣੇ ਕਦੇ ਜਿੱਦਾਂ ਮਰਜ਼ੀ ਜਾਵੇ ਤਾਂ ਊਂ ਤੇਰੇ ਨਾਲ ਗੱਲ ਕਰਨੀ ਮੈਂ ਤਾਂ।
ਤੂੰ ਚੱਲ ਯਾਰ।
ਫਿਰ ਹੁਣ ਤੂੰ
ਠੀਕ ਹੈ?
ਇਹਦੇ ਕੰਨ ਸਮਰਾਉਣਾ ਯਾਰ ਇਹਦਾ।
ਕੀ ਕਰ ਰਹੇ ਹੋ ਬਾਪੂ ਜੀ?
ਬਾ ਮੈਂ ਸੰਨੀ ਕਰ ਰਿਹਾ ਸੀ ਪੁੱਤ ਆ ਗਿਆ ਮੇਰਾ ਬੇਟਾ
ਹਾਂਜੀ ਹਾਂਜੀ ਆ ਗਏ।
ਤੇ ਐ ਕਰੋ ਤੁਸੀਂ ਚਾਹ ਬਣਾਈ ਪਈ ਆ ਤੇ ਪੀ ਲਓ ਤੇ ਰੋਟੀ ਬਣਾ ਲਓ
ਹੂੰ। ਚਾਹ ਤੁਸੀਂ ਤੁਸੀਂ ਕਿਉਂ ਖੇਚਲ ਕਰਦੇ ਹੋ ਨਾ ਡੈਡੀ ਤੁਸੀਂ?
ਚੱਲ ਕੋਈ ਨਹੀਂ ਪੁੱਤ ਫਿਰ ਕੀ ਆ ਹੈ ਮੈਂ ਆਏ ਸੋਚਿਆ ਮੈਂ ਕਿਹਾ ਮੇਰਾ ਪੁੱਤ ਥੱਕਿਆ ਆਊਗਾ ਹੂੰ ਹਾਂ ਤੇ
ਮੈਂ ਆਪੇ ਬਣਾ ਲੂੰਗੀ ਆ ਕੇ ਤੈਨੂੰ ਬਣਾ ਚੱਲ ਕੋਈ ਨਾ ਫਿਰ ਹੁਣ ਫਿਰ ਕੀ ਹੋ ਗਿਆ। ਤੇ ਅੱਜ ਤੁਸੀਂ ਧੁੱਪੇ ਕਿਉਂ ਲੱਗੇ ਪਏ ਹੋਗੇ? ਐਵੇਂ ਬਿਮਾਰ ਨਾ ਹੋ ਜਾਓ ਤੁਸੀਂ ਕਿਤੇ।
ਨਹੀਂ ਧੁੱਪ ਨੂੰ ਕੀ ਹੁੰਦਾ ਮੈਂ ਬਸ ਤੂੰ ਰੋਟੀ ਬਣਾ ਲਓ ਤੇ ਮੈਂ ਮੱਝਾਂ ਬੰਨ ਕੇ ਆ ਗਿਆ ਕੋਈ ਨਹੀਂ ਮੈਂ ਮੱਝਾਂ ਬੰਨ ਕੇ ਆਉਣਾ ਪੁੱਤ ਫਿਰ ਚਲੋ ਤੁਸੀਂ
ਰੋਟੀ ਤਾਂ ਬਣਾ ਲਿਆ ਤੁਸੀਂ ਆਓ ਪਹਿਲਾਂ ਪਾਣੀ ਪੂਣੀ ਪੀਓ ਆਜੋ। ਠੀਕ ਆ।
ਹਾਂ ਜਦ ਰਹੇ ਮੈਡਮ ਟੀਕੇ ਲਾ ਕੇ ਆਉਂਦੀ ਆ।
ਉਹ ਕੋਈ ਨਾ ਭੈਣ ਦੇ ਯਾਰ ਤੂੰ ਕਦੋਂ ਮੱਚਿਆ ਕਰਦਾ ਹਮੇਸ਼ਾ ਬਣ ਜਾਣ ਦੇ ਕਿਸੇ ਦਾ ਜਵਾਕ ਲੱਗ ਜਾਣ ਦੇ ਕੁਛ।
ਲਾਈ ਖੜੇ ਟੀਕੇ ਪਹਿਲਾਂ ਤੇਰੀ ਘਟੂ ਮੋਟਿਆ ਜਿਹਾ। ਮੈਨੂੰ ਲੱਗਦਾ ਹੈ।
ਕੋਈ ਨਾ ਮੈਂ ਕਢਵਾ ਲੂੰਗਾ। ਉਹ ਤਾਂ ਜਦੋਂ ਕਿਸੇ ਦੇ ਬਿਮਾਰੀ ਆ ਗਈ ਉਹ ਤਾਂ ਕਿਸੇ ਦੇ ਵੀ ਲਾ ਸਕਦਾ ਕੋਈ ਨਾ। ਕਿਸੇ ਦਾ
ਉਹ ਜੇ ਇਹੋ ਜਿਹੀਆਂ ਟੀਕੇ ਲਾਉਣ ਲੱਗ ਜਾਣ ਡਾਕਟਰ ਫੇਲ ਨਾ ਹੋ ਜਾਣ।
ਉਹ ਕੁਛ ਨਹੀਂ ਹੁੰਦਾ ਹੈਗਾ ਤੂੰ ਹਮੇਸ਼ਾ ਮੱਚਿਆ ਨਾ ਕਰ।
ਓਏ ਕਿਹੜੇ ਉਹ ਮੱਚਦੇ ਨੇ ਸੱਚੀ ਗੱਲ ਮੱਚਦੀ ਲੱਗਦੀ ਹੁੰਦੀ ਅਗਲੇ ਨੂੰ।
ਚੱਲ ਚੰਗਾ ਮੈਂ ਤਾਂ ਚੱਲਦਾ ਤੂੰ ਤਾਂ ਭੈਣ ਦੇ ਯਾਰ ਇੱਕੋ ਗੱਲ ਫੜ
ਮੈਂ ਕਿਹੜਾ ਉਹ ਘਰ ਪਾਉਣਾ ਮੈਂ ਤਾਂ ਹੋ ਜਾਣਾ।
ਕੀ ਕਰ ਰਹੇ ਹੋ ਡੈਡੀ?
ਕੁਛ ਨਹੀਂ ਬੇਟਾ ਕੀ ਕਰਨਾ ਬੜਾ ਜਿਹਾ ਮੋਬਾਈਲ ਦੇਖ ਰਿਹਾ ਸੀ ਹੂੰ
ਅੱਛਾ। ਵਿਹਲੇ ਹੋ ਕੇ ਬਹਿ ਗਏ ਹੈ।
ਹੋਰ ਫਿਰ ਹੁਣ ਖੇਤ ਪਾਣੀ ਪੂਣੀ ਲਾਉਣ ਦਾ ਕੰਮ ਨਿਬੜ ਗਿਆ ਸੀ ਮੈਂ ਕਿਹਾ ਚੱਲ ਹਾਂ ਠੀਕ ਠਾਕ ਠੀਕ ਆ ਤੁਸੀਂ ਦੱਸੋ ਕੀ ਗੱਲ ਸੀ
ਅੱਛਾ। ਅੱਛਾ ਹੋਰ ਤੁਸੀਂ ਠੀਕ ਹੋਗੇ ਦਵਾਈ ਜੀ ਕਹਿ ਰਹੇ ਸੀਗੇ? ਅੱਛਾ। ਮੈਂ ਗੱਲ ਕਰਨੀ ਆਈ ਸੀ ਤੁਹਾਡੇ ਨਾਲ।
ਹਾਂ ਦੱਸੋ
ਮੈਨੂੰ ਪੈਸੇ ਚਾਹੀਦੇ ਥੋੜ੍ਹੇ ਜਿਹੇ ਡੈਡੀ।
ਕੀ ਕਰਨੇ ਨੇ
ਆਹੋ ਆਪਾਂ ਪੇਪਰ ਦੇਣ ਜਾਣਾ ਸੀਗਾ ਚੰਡੀਗੜ੍ਹ।
ਅੱਛਾ ਨਰਸ ਦਾ ਟੈਸਟ ਆ ਸੈਂਟਰ ਚੰਡੀਗੜ੍ਹ ਆਇਆ ਹੈ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਅੱਛਾ
ਤੁਸੀਂ ਦੇਖ ਰਹੇ ਹੋ ਲੈਟਰ ਹੈ ਨਾ।
ਹਾਂ ਹਾਂ ਲੈਟਰ ਆਇਆ ਸੀ ਦੇਖਿਆ ਸੀ ਮੈਂ ਤੇ ਤਿਆਰੀ ਪੂਰੀ ਆ
ਲੈਟਰ ਆਇਆ ਸੀ ਦੇਖਿਆ ਸੀ ਤੁਸੀਂ? ਅੱਛਾ। ਤਿਆਰੀ ਤਾਂ ਮੈਂ ਕਰ ਲਈ ਸੀਗੀ।
ਅੱਛਾ ਤੇ ਫਿਰ ਹੁਣ ਕੱਲ ਜਾਣਾ ਹੈ
ਹੂੰ। ਹਾਂਜੀ।
ਤੇ
ਕੱਲ ਕਿਹੜੀ ਬੱਸ ਚੜੋਗੇ ਤੁਸੀਂ? ਸਵੇਰੇ ਜਾਣਾ ਪਊ। ਕਿੰਨੇ ਵਜੇ ਟੈਸਟ ਆ?
ਸਵੇਰੇ ਮਾਰਨਿੰਗ।
ਮਾਰਨਿੰਗ 'ਚ।
ਹੂੰ।
ਠੀਕ ਆ। ਚੱਲ ਪੁੱਤ, ਕਿੰਨੇ ਪੈਸੇ ਚਾਹੀਦੇ ਨੇ?
1500 ਦੇ ਦਿਓ ਬਸ 1500 ਬਹੁਤ ਹੈਗਾ।
ਹਾਂ।
ਚਲੋ ਠੀਕ ਹੈ ਡੈਡੀ।
ਠੀਕ ਆ, ਜੇ ਕੋਈ ਹੋਰ ਲ- ਲੋੜ ਪਈ ਤਾਂ ਕੋਈ ਗੱਲ ਨਹੀਂ ਪੁੱਤ, ਦੱਸ ਦੀ ਮੈਨੂੰ।
ਹਾਂ
ਠੀਕ ਆ?
ਹਾਂਜੀ ਹਾਂਜੀ ਕੋਈ ਗੱਲ ਨਹੀਂ।
ਹਾਂ, ਪਰ ਇੱਕ ਨਾ ਤੇਰੀ ਮੰਮੀ ਦਾ ਸੁਪਨਾ ਸੀ ਵੀ ਮੇਰੀ ਕੁੜੀ ਨੂੰ ਵਧੀਆ ਪੜ੍ਹਾ ਲਿਖਾ ਕੇ ਨਰਸ ਬਣਾਉਣਾ ਹੈ, ਠੀਕ ਹੈ ਨਾ?
ਹਾਂਜੀ। ਹਾਂ ਹੂੰ।
ਪੁੱਤ, ਆਪਾਂ ਸੁਪਨਾ ਉਹ ਪੂਰਾ ਕਰਨਾ ਹੈ ਤੇਰੀ ਮੰਮੀ ਦਾ, ਠੀਕ ਆ?
ਹਾਂਜੀ, ਮੇਰੀ ਪੂਰੀ ਕੋਸ਼ਿਸ਼ ਹੈਗੀ ਡੈਡੀ। ਮੈਂ ਤਿਆਰੀ ਤਾਂ ਬਹੁਤ ਕੀਤੀ ਹੋਈ ਹੈ, ਬਾਕੀ ਦੇਖੋ ਹੁਣ ਕੀ ਮਿਲਦਾ।
ਹਾਂ। ਹਾਂ, ਬਾਕੀ ਦਿਲ ਲਾ ਕੇ ਪੇਪਰ ਦੇਣਾ, ਠੀਕ ਆ?
ਹਾਂਜੀ ਹਾਂਜੀ।
ਹਾਂ, ਉਹ ਸਮਾਂ ਥੋੜਾ ਹੀ ਹੁੰਦਾ ਉਹਦਾ, ਦੋ ਘੰਟਿਆਂ ਦੇ ਪੇਪਰ ਹੁੰਦਾ ਆ।
ਹਾਂਜੀ ਹਾਂਜੀ।
ਹਾਂ, ਸਮਾਂ ਵੇਸਟ ਨਾ ਕਰਿਓ, ਠੀਕ ਆ?
ਨਹੀਂ ਨਹੀਂ ਕੋਈ ਨਾ, ਵੈਸੇ ਤਿਆਰੀ ਤਾਂ ਪੂਰੀ ਕੀਤੀ ਹੈ ਮੇਰੀ।
ਹਾਂ ਥੋੜਾ ਜਿਹਾ ਗੱਲ ਸੁਣ ਮੇਰੀ, ਉਹਦੇ 'ਚ ਇੱਕ ਨੈਗੇਟਿਵ ਮਾਰਕਿੰਗ ਵੀ ਹੁੰਦੀ ਆ, ਵੀ ਉਹ ਤੁਸੀਂ ਦੇਖ ਕੇ ਕਰਿਓ ਸਾਰੇ ਕੁਐਸਚਨ ਹੱਲ।
ਹਾਂਜੀ ਠੀਕ ਹੂੰ।
ਠੀਕ ਆ? ਹਾਂ, ਠੀਕ ਆ। ਚੰਗਾ ਬੇਟਾ, ਮੈਂ ਫਿਰ ਮਾੜਾ ਜਿਹਾ ਖੇਤ ਗੇੜਾ ਮਾਰਿਆ ਵਾਂ।
ਕਿੰਨੇ ਵਧੀਆ ਨੇ ਡੈਡੀ, ਮੈਂ ਜਦੋਂ ਵੀ ਕੁਛ ਹੀ ਮੰਗਦੀ ਹਾਂ ਮੈਨੂੰ ਜਦੀ ਦੇ ਦਿੰਦੇ ਹੈਗੇ। ਮੈਂ ਵੀ ਇਹਨਾਂ ਦੀ ਉਮੀਦ ਤੇ ਖਰਾ ਉਤਰਨਾ ਗਾ, ਪੂਰੀ ਤਿਆਰੀ ਕੀਤੀ ਹੋਈ ਹੈਗੀ। ਬਸ ਬਾਬਾ ਜੀ ਤੋਂ ਇਹੀ ਅ- ਅਰਦਾਸ ਹੈਗੀ ਕਿ ਮੇਰੀ ਸਿਲੈਕਸ਼ਨ ਹੋ ਜਾਵੇ। ਜਾ।
ਨਾਲੀ ਜੀ ਸਿੱਧੀ।
ਡੈਡੀ।
ਹਾਂ ਬੇਟਾ।
ਚਲੋ ਮੈਂ ਚੱਲੀ ਆ ਫਿਰ ਹੈਂ ਪੇਪਰ ਦੇਣ ਹਾਂਜੀ।
ਜਾ ਰਹੇ ਹੋ? ਚੱਲ ਧਿਆਨ ਨਾਲ ਟੈਸਟ ਕਰਕੇ ਆਇਓ ਪੁੱਤ ਹੈਂ ਹਾਂ।
ਹਾਂਜੀ। ਮੇਰੀ ਤਾਂ ਇਹੀ ਕੋਸ਼ਿਸ਼ ਹੈਗੀ ਡੈਡੀ ਵੀ ਤੁਹਾਡਾ ਸੁਪਨਾ ਤੇ ਮੰਮੀ ਦਾ ਸੁਪਨਾ ਪੂਰਾ ਹੋ ਜਾਏ।
ਹਾਂ ਨਾ, ਕੋਈ ਗੱਲ ਨਹੀਂ ਪੁੱਤ ਮੇਰਾ ਬਹੁਤ ਸਿਆਣਾ ਹੈ, ਸਿਆਣਾ ਬਣ ਕੇ ਰਹੀ, ਠੀਕ ਆ?
ਬਾਕੀ ਮੇਰੀ
ਹਾਂ
ਹਾਂਜੀ ਹਾਂਜੀ। ਚਲੋ ਠੀਕ ਆ।
ਠੀਕ ਆ, ਠੀਕ ਆ, ਠੀਕ ਆ। ਬੱਸ ਕਿਹੜੀ ਆਉਣ ਵਾਲੀ ਆ ਹੁਣ?
ਬਸ ਆਉਣ ਵਾਲੀ ਹੈਗੀ।
ਆਉਣ ਵਾਲੀ ਆ?
ਹਾਂਜੀ।
ਚਲ ਠੀਕ ਆ ਆ ਗਿਆ ਸਿਮਰ ਪੁੱਤ?
ਡੈਡੀ ਹਾਂਜੀ।
ਹਾਂ, ਕੀ ਬਣਿਆ ਤੇਰੇ ਰਿਜ਼ਲਟ ਦਾ?
ਡੈਡੀ ਜੀ, ਮੈਂ ਫੇਲ ਹੋ ਗਈ।
ਇਹ ਤਾਂ ਨਹੀਂ ਹੋ ਸਕਦਾ ਪੁੱਤ, ਮੇਰਾ ਪੁੱਤ ਇੰਨਾ ਪੜ੍ਹਾਈ ਕਰਨ ਵਾਲਾ ਫੇਲ ਹੋ ਗਿਆ ਹੋਵੇ ਹੈ। ਹਾਂ ਹਾਂ।
ਸੱਚ ਦੱਸਾਂ ਡੈਡੀ? ਮੇਰੀ ਸਿਲੈਕਸ਼ਨ ਹੋ ਗਈ ਹੈਗੀ।
ਅੱਛਾ ਜੀ ਓਹੋ।
ਹਾਂਜੀ।
ਵਧਾਈਆਂ ਪੁੱਤ ਮੇਰੇ ਹੈ ਹਾਂ।
ਹਾਂਜੀ।
ਹੋਰ ਫਿਰ ਕਿੱਥੇ ਲੱਗੀ ਡਿਊਟੀ
ਤੁਸੀਂ ਨਾ ਜਲਦੀ ਡਿਊਟੀ ਤਾਂ ਮੇਰੀ ਸੁਨਾਮ ਲੱਗ ਗਈ ਹੈਗੀ।
ਸੁਨਾਮ ਲੱਗੀ ਅੱਛਾ
ਹਾਂਜੀ ਤੁਸੀਂ ਏਦਾਂ ਕਰੋ ਜਲਦੀ ਜਲਦੀ ਜਾ ਕੇ ਨਾ ਦੁਕਾਨ ਤੋਂ ਲੱਡੂਆਂ ਦੇ ਡੱਬੇ ਫੜ ਕੇ ਲਿਆਓ, ਆਪਾਂ ਸਰੀਕੇ 'ਚ ਵੰਡਣੇ ਹੈਗੇ।
ਅੱਛਾ। ਅੱਛਾ ਚੱਲ ਚੱਲ ਠੀਕ ਆ ਪੁੱਤ, ਮੈਂ ਜਾਣਾ ਫਿਰ ਹੈਂ ਹਾਂ, ਬਹੁਤ ਸੋਹਣੀ ਗੱਲ ਹੋ ਗਈ।
ਹਾਂਜੀ।
ਚਲੋ, ਲੱਗ ਗਈ ਕੁੜੀ ਦਾ ਸੁਪਨਾ ਪਾਸ ਹੋ ਗਿਆ।
ਡੈਡੀ ਤੇ ਮੰਮੀ ਦਾ ਸੁ- ਸੁਪਨਾ ਪੂਰਾ ਹੋ ਗਿਆ।
ਲੈ ਯਾਰ ਉਰੇ ਖੜ ਜਾਂਦੇ ਆ। ਅੱਜ ਮੰਗਲਵਾਰ ਹੈ, ਭੁੱਖ ਵੀ ਕਹਿੰਦੀ ਮੈਂ ਆ। ਦੇਖੋ ਕੋਈ ਕਰਮ ਵਾਲਾ ਆਊਗਾ ਯਾਰ ਬਾਬੇ ਦੇ ਮੰਨੀ ਲਾਣਾ। ਦੇਖਦਾ ਕਿਸੇ ਦੇ ਕਰਮ ਜਾਗੇ ਹੋਣ ਜੀ।
ਵੀਰੇ, ਆ ਲੈ ਲੱਡੂ, ਮੂੰਹ ਮਿੱਠਾ ਕਰ।
ਆਹ ਕਾਹਦੇ ਨਾਲ ਦਾ ਭੈਣੇ?
ਵੀਰੇ, ਮੈਨੂੰ ਨੌਕਰੀ ਮਿਲ ਗਈ ਨਰਸ ਦੀ।
ਆਹੋ।
ਹਾਂ।
ਫਿਰ ਤਾਂ ਭੈਣੇ ਬਹੁਤ ਖੁਸ਼ੀ ਹੋਈ ਮੈਨੂੰ ਤਾਂ।
ਮੈਂ ਬਾਬੇ ਦੇ ਗਈ ਸੀਗੀ ਅੱਜ।
ਅੱਛਾ।
ਹਾਂ।
ਚੱਲ ਬਹੁਤ ਵਧੀਆ ਹੋਇਆ ਭੈਣੇ।
ਹੋਰ ਚੱਲ ਠੀਕ ਆ ਵੀਰੇ, ਮੈਂ ਚੱਲਦੀ ਹਾਂ ਹੈਂ।
ਹੁਣ ਕਿੱਥੇ ਲੱਗੀ ਭੈਣੇ ਡਿਊਟੀ?
ਸੁਨਾਮ ਲੱਗ ਗਈ ਵੀਰੇ।
ਚੱਲ ਵਧੀਆ ਭੈਣੇ।
ਹਾਂ।
ਚੱਲ ਪ੍ਰਮਾਤਮਾ ਤੈਨੂੰ ਹੋਰ ਵੀ ਉੱਚੇ ਲੈਵਲ ਤੇ ਲੈ ਕੇ ਜਾਵੇ।
ਠੀਕ ਹੈ।
ਚੱਲ ਚੰਗਾ ਭੈਣੇ।
ਠੀਕ ਹੈ ਵੀਰੇ।
ਲੈ ਸਵਾਦ ਲਿਆ ਤਾ ਯਾਰ ਅੱਜ ਤਾਂ ਕੁੜੀ ਨੇ।
ਲੈ।
ਉਹ ਵਕੀਲ ਨੂੰ ਮਾੜਾ ਬੋਲਦਾ ਰਹਿੰਦਾ ਵੀ ਐ ਵੀ ਕਿਹੜੀ ਨਸ ਲੱਗੂਗੀ ਵੀ ਤੀ ਚੋਦੇ ਖਾਣ ਚ ਦੇਖ।
ਪ੍ਰਸ਼ਾਦ ਲੈ ਲੈ। ਪ੍ਰਸ਼ਾਦ ਲੈ ਲਓ, ਲੈ ਵੇ।
ਖਾਣ ਨੂੰ ਮਿਲ ਜਾਂਦਾ, ਤੈਨੂੰ ਦੱਸ ਕੀ ਕਰਨਾ ਹੈ? ਵੀ ਕਿਸੇ ਦੇ ਜਵਾਕ ਨੂੰ ਮਾੜਾ ਚੰਗਾ ਥੋੜੀ ਬੋਲਿਆ ਕਰਦੇ ਨੇ। ਹਾਂ ਹਾਂ, ਚੱਲ ਵੀ ਕਾਲੇ। ਹਾਂ ਹਾਂ, ਅੱਜ ਤਾਂ ਸਵਾਦ ਲਿਆ ਤਾ, ਮੈਂ ਤਾਂ ਇਕੱਠੀ ਦੋ ਤਿੰਨ ਖਾ ਗਿਆ। ਕੁੜੀ ਜੀ ਨੇ ਤਾਜ਼ੇ ਲੱਡੂ ਲਿਆਤੇ ਦੀ ਲੱਗਦਾ ਸਰਬਣ ਵਾਲੀ ਨੇ ਸਵਾਦ ਲਿਆ ਤਾ।
ਕੀ ਉਹ ਕਹੀ ਜਾਂਦਾ?
ਉਹ ਹਾਂ ਵੀ ਵਕੀਲ।
ਠੀਕ ਹੈ, ਕੀ ਖਾਈ ਜਾਂਦਾ?
ਉਹ ਬਸ ਕੁਛ ਨਹੀਂ, ਉਹ ਕਹਿੰਦਾ ਸਰਬਣ ਵਾਲੀ ਕੁੜੀ ਅ- ਉਹ 'ਚ ਗਲੀ 'ਚ ਲੱਡੂ ਜੀ ਵੰਡਦੀ ਫਿਰਦੀ ਤੀ।
ਕਿਉਂ, ਕੀ ਹੋ ਗਿਆ ਉਹਨੂੰ?
ਤੈਨੂੰ ਨਹੀਂ ਪਤਾ ਬਾਈ?
ਨਾ।
ਲੈ ਉਹਦਾ ਸਰਕਾਰੀ ਨਰਸ ਲੱਗ ਗਈ।
ਸਰਕਾਰੀ ਨਾ ਕਿਤੇ ਲੱਗ ਜੇ ਹੋਰ ਉਹ
ਉਹ ਲੱਗ ਗਈ ਬਾਈ, ਐਂ ਤਾਜੇ ਤਾਜੇ ਲੱਡੂ ਮੈਂ ਤਾਂ ਤਿੰਨ ਚਾਰ ਖਾ ਗਿਆ ਉਹ ਲੈ ਕੇ।
ਓਏ ਉਹਦਾ ਊਂ ਲਾ- ਰੱਖਣੀ ਡਾਕਟਰ ਨੇ ਰੱਖ ਲਈ ਹੋਣੀ ਆ ਊਂ ਵੀ ਤਨਖਾਹ ਦੇਈ ਜਾਊ, ਉਹ ਪੱਕੀ ਲੱਗ ਗਈ ਉਹ
ਉਹ ਕਾਂ ਨੂੰ ਲੱਗ ਗਈ ਯਾਰ।
ਉਹ ਤੂੰ ਤਾਂ ਮਾੜੀ ਗਾ
ਮੈਨੂੰ ਯਾਰ ਮੈਨੂੰ ਨੇ ਆਪ ਕਿਹਾ, ਕਹਿੰਦੀ ਬਾਈ ਮੈਂ ਕਹਿੰਦੀ ਪੱਕੀ ਲੱਗ ਗਈ।
ਉਹ ਐਂ ਹੁੰਦਾ ਹਸਪਤਾਲਾਂ ਦੇ ਕੰਮ ਕਿਹੜੇ ਹੁੰਦੇ ਨਾਲ ਲਾ ਕੇ ਗੱਲੀ ਲੈ ਜਾਂਦਾ ਵੀ ਤੈਨੂੰ ਤਨਖਾਹ ਦੇਊਂਗਾ। ਜੇ ਲੱਗ ਵੀ ਗਈ ਫਿਰ ਕਹਾ ਜੱਜ ਤਾਂ ਲੱਗੀ, ਫਿਰ ਡਾਕਟਰ ਹੀ ਲੱਗੀ ਐ।
ਉਹ ਕਦੇ ਤਾਂ ਕਿਸੇ ਚੀਜ਼ 'ਚ ਤਾਂ ਕੰਮ ਆਊਗੀ ਏ, ਜੇ ਤੇਰੇ ਨਾਲ ਮੇਰੇ ਤਾਂ ਆਜੂ।
ਤੂੰ ਲਵਾ ਲਈ ਵੀ ਟੀਕੇ ਸਾਨੂੰ ਕੀ ਹੈ
ਤੂੰ ਨਾ ਕਿਸੇ ਟਾਈਮ ਕਿਸੇ ਵਾਸਤੇ ਚੰਗਾ ਸੋਚਿਆ ਕਰ ਕਿਸੇ ਦੀ ਧੀ ਪੁੱਤ ਬਾਰੇ।
ਉਹ ਕੋਈ ਗੱਲ ਨੀ ਆਪਾਂ ਤਾਂ
ਹਮੇਸ਼ਾ ਮਾੜੀ ਸੋਚਦਾ ਰਿਹਾ ਕਰ।
ਉਹਦਾ ਪਤਾ ਨੀ ਕਿੱਡੀ ਕੁ ਗੱਲ ਆ, ਲੱਡੂ ਖਵਾ ਤੇ ਦਾ।
ਕਿਸੇ ਟਾਈਮ ਚੰਗਾ ਵੀ ਸੋਚ ਲਿਆ ਕਰ।
ਪੈਂਤੀ ਸੌ ਫਿਰਦੀ ਆ ਡਾਕਟਰ ਹੀ ਲੱਗ ਬੜੇ ਭੈਣ ਖਾ ਕੇ ਇੱਕ ਲੱਡੂ।
ਸਿਮਰ ਪੁੱਤ, ਹੋ ਗਏ ਤਿਆਰ?
ਹਾਂਜੀ, ਬਸ ਡੈਡੀ ਹੋ ਗਈ ਤਿਆਰ ਮੈਂ।
ਹਾਂ ਪੁੱਤ, ਗੁਰੂ ਘਰ ਮੱਥਾ ਟੇਕ ਜਿਓ, ਅੱਜ ਪਹਿਲਾ ਦਿਨ ਹੈ ਡਿਊਟੀ ਦਾ ਤੁਹਾਡਾ।
ਹਾਂਜੀ ਹਾਂਜੀ, ਮੈਂ ਜਾਣਾ ਗੁਰਦੁਆਰਾ ਸਾਹਿਬ ਵੀ, ਤਾਂ ਹੀ ਮੈਂ 10 ਮਿੰਟ ਪਹਿਲਾਂ ਚੱਲੀ ਹੈਗੀ।
ਹਾਂ, ਗੁਰੂ ਘਰ ਮੱਥਾ ਟੇਕ ਕੇ, ਵੈਸੇ ਤਾਂ ਅਰਦਾਸ ਤਾਂ ਕੱਲ੍ਹ ਹੀ ਕਰਵਾਤੀ ਸੀ ਆਪਾਂ। ਤੇ ਕੋਈ ਅੱਜ ਵੀ ਤੁਸੀਂ ਮੱਥਾ ਟੇਕ ਜਿਓ ਗੁਰੂ ਘਰ ਫਿਰ ਵੀ ਠੀਕ ਹੈ ਨਾ?
ਹਾਂਜੀ ਹਾਂਜੀ। ਹਾਂਜੀ ਠੀਕ ਹੈ ਜੀ।
ਹਾਂ।
ਚਲੋ ਫਿਰ ਜਾਵਾਂ ਫਿਰ ਮੈਂ?
ਹਾਂ, ਚੰਗਾ ਪੁੱਤ।
ਠੀਕ।
ਧਿਆਨ ਨਾਲ ਆ ਜਾਇਓ ਸ਼ਾਮ ਨੂੰ, ਠੀਕ ਆ?
ਹਾਂਜੀ ਜੀ, ਠੀਕ ਹੈ।
ਹੂੰ ਅੱਛਾ ਹਾਂ ਵੀ ਵਧੀਆ ਹੋ ਗਿਆ ਸੁਪਨਾ ਪੂਰਾ ਹੋ ਗਿਆ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਆਓ ਬੈਠੋ।
ਜੀ ਮੇਰੀ ਨਿਊਜ਼ ਨਿਊ ਜੁਆਇਨਿੰਗ ਹੋਈ ਹੈ ਜੀ ਮੇਰੀ।
ਅੱਛਾ ਤੁਹਾਡੀ ਹੋਈ ਨਿਊ ਜੁਆਇਨਿੰਗ ਸਿਮਰਨਜੀਤ ਕੌਰ ਹੈ ਨਾ?
ਹਾਂਜੀ ਹਾਂਜੀ।
ਓਕੇ ਓਕੇ ਇਹ ਕਿੱਥੋਂ ਹਰਿਆਊ ਤੋਂ ਤੁਸੀਂ?
ਹਾਂਜੀ।
ਓਕੇ ਓਕੇ ਜੁਆਇਨਿੰਗ ਲੈਟਰ ਲਿਆਏ ਹੋ ਨਾਲ ਤੁਸੀਂ?
ਹਾਂਜੀ, ਨਾਲ ਹੀ ਸੀਗਾ ਮੇਰੇ।
ਓਕੇ ਓਕੇ ਐਤਕੀਆਂ ਵਾਲਾ ਬੈਚ ਸੀ ਤੁਹਾਡਾ ਜਿਹੜੇ ਹੁਣ ਪਿੱਛੇ ਫਾਰਮ ਭਰੇ ਗਏ ਸੀ ਉਹ ਚ ਭਰੇ ਸੀ ਫਾਰਮ ਤੁਸੀਂ?
ਹਾਂਜੀ ਸਰ।
ਓਕੇ ਚਲੋ ਅੰਦਰ ਮੈਡਮ ਬੈਠੇ ਨੇ ਤੇ ਉਹਨਾਂ ਨੂੰ ਤੁਸੀਂ ਜੁਆਇਨਿੰਗ ਲੈਟਰ ਦੇ ਦਿਓ ਤੇ ਉਹ ਤੁਹਾਨੂੰ ਸਾਰੀਆਂ ਅ, ਤੁਹਾਡੀ ਡਿਊਟੀ ਦੱਸ ਦੇਣਗੇ।
ਠੀਕ ਹੈ ਜੀ।
ਹਾਂਜੀ ਹਾਂ।
ਮਾੜਾ ਰੇਤ ਲਈ ਹਲੇ ਬਣੀ ਨਹੀਂ ਗੱਲ ਜੀ।
ਡੈਡੀ ਡੈਡੀ ਮੇਰੇ ਢਿੱਡ 'ਚ ਦਰਦ ਹੋਈ ਜਾਂਦਾ।
ਕੀ ਹੋ ਗਿਆ ਬੱਚਾ?
ਇੱਥੋਂ ਨੂੰ ਢਿੱਡ ਜਿਹਾ ਦੁਖੀ ਜਾਂਦਾ।
ਕਿਉਂ?
ਪਤਾ ਨਹੀਂ।
ਕੀ ਖਾਧਾ ਤੈਂ?
ਕੁਛ ਨਹੀਂ।
ਇੱਥੋਂ ਦਾ?
ਹੂੰ, ਇੱਥੋਂ ਹੂੰ।
ਇੱਥੋਂ? ਇਹੋ ਜਿਹਾ ਕੀ ਹੋ ਗਿਆ ਤੈਨੂੰ? ਡਾਕਟਰ ਦੇ ਨੂੰ ਲੈ ਕੇ ਜਾਣਾ ਪਊਗਾ। ਉਹ ਤੇ ਕੀ ਹੋ ਗਿਆ ਤੈਨੂੰ? ਉਹ ਮੇਰੇ ਪੁੱਤ ਨੂੰ ਕੀ ਹੋ ਗਿਆ ਓਏ? ਉਹ ਇਹ ਕੀ ਹੋ ਗਿਆ ਡਾਕਟਰ ਨੂੰ? ਡਾਕਟਰ ਹੋਊ। ਡਾਕਟਰ ਸਾਹਿਬ ਜੀ ਆ ਮਾੜਾ ਦੇਖਿਓ ਕੀ ਹੋਇਆ ਇਹਨੂੰ ਜੀ।
ਪਾਓ ਪਾਓ ਕੀ ਹੋ ਗਿਆ?
ਪਤਾ ਨਹੀਂ ਕਿਤੇ ਪਿੰਡ ਢਿੱਡ 'ਚ ਦਰਦ ਹੁੰਦਾ, ਗੁੰਮ ਜਿਹਾ ਹੋ ਗਿਆ ਜੀ।
ਰਾਤੀ ਹੋਇਆ ਕੌਣੀ ਹੋਇਆ?
ਆ ਹੁਣੇ ਹੋਇਆ ਜੀ, ਬਾਹਰੋਂ ਆਇਆ ਸੀ, ਕਹਿੰਦਾ ਮੇਰੇ ਪੇਟ 'ਚ ਦਰਦ ਹੁੰਦਾ ਜੀ, ਗੁੰਮ ਜਿਹਾ ਹੋ ਗਿਆ ਜੀ। ਤੇ ਦੇਖੋ ਕੀ ਚੱਕਰ ਹੈ, ਖਤਰੇ ਦੀ ਗੱਲ ਤਾਂ ਨਹੀਂ ਹੈਗੀ ਕੋਈ?
ਦੇਖਾ ਪੁੱਤ, ਮੈਨੂੰ ਤਾਂ ਵੀ ਸੁਨਾਮ ਲੈ ਜਾਓ ਯਾਰ।
ਖਤਰੇ ਦੀ ਗੱਲ ਤਾਂ ਨਹੀਂ ਹੈਗੀ ਜੀ?
ਨਹੀਂ ਨਹੀਂ, ਕੋਈ ਚੱਕਰ ਨਹੀਂ, ਸੁਨਾਮ ਲੈ ਜਾਓ, ਠੀਕ ਆ।
ਠੀਕ ਹੈ ਜੀ ਗੱਲ।
ਹਾਂ, ਸੁਨਾਮ।
ਡਾਕਟਰ ਸਾਹਿਬ ਆਹ ਦੇਖਿਓ ਮਾੜਾ।
ਕੀ ਹੈ ਜੀ ਪਤਾ ਨਹੀਂ ਜੀ, ਪੇਟ ਦਰਦ ਹੋਇਆ ਜੀ, ਬੇਹੋਸ਼ ਹੀ ਹੋ ਗਿਆ ਜੀ।
ਕੀ ਗੱਲ ਹੋ ਗਈ? ਅੱਛਾ, ਅੰਦਰ ਲੈ ਜਾਓ ਡਾਕਟਰ ਸਾਹਿਬ, ਲੈ ਜਾਓ ਅੰਦਰ, ਚੈੱਕਅਪ ਕਰ ਲਓ ਅੰਦਰ ਲੈ ਆ ਕੇ। ਲੈ ਆ ਜੀ।
ਹਾਂਜੀ, ਹੁਣ ਠੀਕ ਹੈ ਜੀ ਇਹ?
ਦੇਖੋ, ਗੱਲ ਇਸ ਤਰ੍ਹਾਂ, ਤੁਹਾਡਾ ਮਰੀਜ਼ ਸੀਰੀਅਸ ਆ ਤੇ ਖੂਨ ਦੀ ਬਹੁਤ ਜ਼ਿਆਦਾ ਕਮੀ ਆ, ਸਿਰਫ 6 ਗ੍ਰਾਮ ਤੋਂ ਵੀ ਘੱਟ ਰਹਿ ਗਿਆ ਖੂਨ, ਤੇ ਉਹ ਨੈਗੇਟਿਵ ਖੂਨ ਦਾ ਪ੍ਰਬੰਧ ਛੇਤੀ ਤੋਂ ਛੇਤੀ ਕਰੋ।
ਅੱਛਾ ਜੀ।
ਜਿੰਨੀ ਛੇਤੀ ਬਲੱਡ ਮਿਲ ਜੂਗਾ, ਉਨੀ ਛੇਤੀ ਠੀਕ ਹੋ ਜੂਗਾ, ਠੀਕ ਆ?
ਤੁਸੀਂ ਖਰੀਦ ਲਓ ਜਦੋਂ ਮਰਜ਼ੀ ਥੋੜਾ
ਨਹੀਂ ਨਹੀਂ, ਉਹ ਨੈਗੇਟਿਵ ਕਿਤੋਂ ਨਹੀਂ ਮਿਲਦਾ। ਤੁਸੀਂ ਆਪਦੇ ਪਿੰਡ ਫੋਨ ਕਰੋ, ਰਿਸ਼ਤੇਦਾਰ ਮਿੱਤਰਾਂ ਨੂੰ ਕਿਸੇ ਨੂੰ ਫੋਨ ਕਰੋ, ਉਹ ਨੈਗੇਟਿਵ ਬਲੱਡ ਦਾ ਛੇਤੀ ਤੋਂ ਛੇਤੀ ਪ੍ਰਬੰਧ ਕਰੋ, ਨਹੀਂ ਬੱਚੇ ਦੀ ਜਾਨ ਨੂੰ ਖਤਰਾ ਹੈਗਾ, ਠੀਕ ਆ? ਅਸੀਂ ਕੁਝ ਨਹੀਂ ਕਰ ਸਕਦੇ ਇਹਦੇ 'ਚ।
ਚਲੋ ਮੈਂ ਕਰਦਾ ਪ੍ਰਬੰਧ ਤੁਸੀਂ
ਨਹੀਂ, ਇਸ ਦਾ ਇੰਨਾ ਕਰ ਸਕਦੇ, ਪਟਿਆਲੇ ਰੈਫਰ ਕਰ ਸਕਦੇ, ਠੀਕ ਆ?
ਨਾ ਜੀ ਨਾ, ਮੈਂ ਉਰੇ ਕਰਦਾ ਪ੍ਰਬੰਧ ਜੀ।
ਹਾਂ, ਕਰ ਲਓ ਪ੍ਰਬੰਧ, ਬਹਿ ਜਾਓ ਅੱਗੇ।
ਡਾਕਟਰ ਸਾਹਿਬ ਕੀ ਹੋਇਆ ਬੱਚੇ ਨੂੰ?
ਉਹ ਬੱਚਾ ਉਹ ਹੁਣੇ ਆਇਆਗਾ, ਤੁਹਾਡੇ ਪਿੰਡੋਂ ਹੀ ਹੈ ਬੱਚਾ ਉਹ, ਤੇ ਖੂਨ ਦੀ ਬਹੁਤ ਜ਼ਿਆਦਾ ਕਮੀ ਹੈ, 6 ਗ੍ਰਾਮ ਤੋਂ ਵੀ ਹੇਠਾਂ ਖੂਨ ਹੈਗਾ।
ਹਾਂਜੀ। ਅੱਛਾ।
ਉਹ ਤਾਂ ਬੋਤਲਾਂ ਚੜਨਗੀਆਂ ਇੱਕ ਦੋ, ਨੈਗੇਟਿਵ ਖੂਨ ਹੈਗਾ ਉਹਦਾ।
ਅੱਛਾ ਜੀ।
ਉਹਦੇ ਡੈਡੀ ਨੂੰ ਕਿਹਾ, ਉਹ ਪ੍ਰਬੰਧ ਕਰਦਾ ਕੋਈ ਨਾ ਕੋਈ। ਚਲੋ ਜੇ ਨਹੀਂ ਪ੍ਰਬੰਧ ਹੋਇਆ, ਆਪਾਂ ਪਟਿਆਲੇ ਰੈਫਰ ਕਰਦੇ, ਫਿਰ ਆਪਣੇ ਕੋਲ ਤਾਂ ਪ੍ਰਬੰਧ ਹੈ ਨਹੀਂ ਹੈ ਖੂਨ ਦਾ, ਇੰਨੀ ਛੇਤੀ ਮਿਲਣਾ ਨਹੀਂ।
ਵੈਸੇ ਓ ਨੈਗੇਟਿਵ ਤਾਂ ਮੇਰਾ ਵੀ ਖੂਨ ਆ ਸਰ।
ਤੇਰਾ ਉਹ ਪੋਜ਼ਿਟਿਵ ਆ?
ਹਾਂਜੀ।
ਓਕੇ, ਚਲੋ ਡੈਡੀ ਨੂੰ ਪੁੱਛਦੇ ਆਂ, ਬੁਲਾਉਣੇ ਆ। ਵਕੀਲ ਸਿੰਘ।
ਹਾਂ।
ਹਾਂਜੀ।
ਬਹਿ ਜਾਓ। ਹੋਇਆ ਖੂਨ ਦਾ ਪ੍ਰਬੰਧ?
ਨਾ ਜੀ, ਕਿਤੋਂ ਨਹੀਂ ਮਿਲਿਆ ਜੀ ਫੋਨ ਤਾਂ ਜੀ, ਫਿਰ ਮੈਂ ਤਾਂ
ਵੀਰੇ ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤਾਂ ਮੇਰਾ ਓ ਪੋਜ਼ੀਟਿਵ ਹੈਗਾ।
ਕੋਈ ਗੱਲ ਨਹੀਂ, ਮੈਨੂੰ ਕੋਈ ਤਰਾਈ, ਮੇਰੇ ਬੱਚੇ ਨੂੰ ਬਚਾ ਲਓ ਜਾਨ।
ਜਾਣਦੇ ਹੋ, ਤੁਹਾਡੇ ਪਿੰਡੋਂ ਹੈ ਕੁੜੀ।
ਹਾਂਜੀ, ਮੈਂ ਜਾਣਦਾ ਕੁੜੀ ਨੂੰ ਜੀ।
ਫਿਰ ਕੋਈ ਗੱਲ ਨਹੀਂ, ਤੁਸੀਂ ਦੇ ਦਿਓ ਮੈਡਮ ਖੂਨ।
ਜਿਵੇਂ ਮਰਜ਼ੀ ਕਰੋ ਜੀ, ਮੈਂ ਤਾਂ ਤੁਹਾਡੇ ਪੈਰੀ ਪੈਰ ਹੱਥ ਲਾਉਣਾ ਵੀ ਤੂੰ ਜਾਨ ਬਚਾਓ ਬੱਚੇ ਦੀ।
ਨਹੀਂ ਨਹੀਂ ਵੀਰੇ ਇਹ ਤੁਸੀਂ ਕੀ ਕਰ ਰਹੇ ਹੋਗੇ?
ਤੇ ਮੈਨੂੰ ਤਾਂ ਤੁਸੀਂ ਰੱਬ ਮੇਰੇ ਲਈ ਤੇ ਬੱਚੇ ਲਈ ਤੇ ਉਹਨੂੰ ਬਚਾਓ, ਜਿਵੇਂ ਮਰਜ਼ੀ ਬਚਾਓ ਜੀ।
ਕੋਈ ਨਾ ਮੈਡਮ, ਤੁਸੀਂ ਐ ਕਰੋ।
ਫਿਰ ਤੁਸੀਂ ਦੇਰ ਕਿਉਂ ਕਰ ਰਹੇ ਹੋ? ਜਲਦੀ ਕਰੋ।
ਹਾਂ, ਉਹ ਅੰਦਰ ਹੈ, ਹੈਗਾ ਮੁੰਡਾ, ਖੂਨ ਖੂਨ ਕਢਵਾਓ ਤੁਸੀਂ,
ਹੁਣ ਤੁਹਾਡੇ
ਹਾਂਜੀ ਚਲੋ ਜਲਦੀ ਆਓ।
ਲਾਓ ਜੀ ਬੱਚੇ ਦੇ। ਲਓ ਜੀ ਵਕੀਲ ਸਿੰਘ, ਬੱਚਾ ਤੁਹਾਡਾ ਜਮਾ ਠੀਕ ਆ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ।
ਜੇ ਮੈਡਮ ਮੌਕੇ ਤੇ ਖੂਨ ਨਾ ਦਿੰਦੇ, ਤੁਹਾਡੇ ਬੱਚੇ ਦੀ ਜਾਨ ਵੀ ਜਾ ਸਕਦੀ ਸੀ।
ਠੀਕ ਹੈ। ਚਲ ਧੰਨਵਾਦ ਤੁਹਾਡਾ ਜੀ।
ਮੇਰਾ ਖਿਆਲ ਧੰਨਵਾਦ, ਤੁਸੀਂ ਮੈਡਮ ਦਾ ਧੰਨਵਾਦ ਕਰੋ ਵੀ ਤੁਹਾਡੇ ਪਿੰਡ ਦੀ ਮੈਡਮ ਸੀ।
ਧੰਨਵਾਦ ਕਰਨਾ
ਨਹੀਂ ਨਹੀਂ ਵੀਰੇ ਇਹ ਕੀ ਤੁਸੀਂ ਕਰ ਰਹੇ ਹੋਗੇ?
ਇਹ
ਕਿਉਂਕਿ ਮੈਂ ਤਾਂ ਮੈਡਮ ਬਾਰੇ ਬਹੁਤ ਮਾੜਾ ਸੋਚਿਆ ਸੀ ਜੀ, ਪਰ ਇਹਨਾਂ ਅੱਜ ਮੈਨੂੰ ਪਤਾ ਚੱਲਿਆ।
ਕਿਉਂ, ਤੁਸੀਂ ਕੀ ਮਾੜਾ ਸੋਚਦੇ ਸੀ
ਪਰ ਜਦੋਂ ਜਾਂਦੇ ਸੀ ਅਸੀਂ ਇਹ ਬੋਲਦੇ ਕੀ ਸਿੱਖੂਗੀ, ਕਿਹੜੇ ਟੀਕੇ ਲਾਊਗੀ, ਅਸੀਂ ਪੜ੍ਹਨ ਜਾਂਦੇ ਸੀ, ਪਰ ਅਸੀਂ ਸਾਡੀ ਨੈਗੇਟਿਵ ਸੋਚ, ਸਾਨੂੰ ਪਤਾ ਨਹੀਂ ਸੀ ਵੀ ਸਾਨੂੰ ਜ਼ਿੰਦਗੀ ਵੀ
ਜਦੋਂ ਪੜਨ ਜਾਂਦੀ ਸੀ ਮੈਡਮ?
ਡਾਕਟਰ ਤਾਂ ਜੀ ਰੱਬ ਦਾ ਦੂਜਾ ਰੂਪ ਹੁੰਦਾ ਤੁਸੀਂ ਇਹਨਾਂ ਬਾਰੇ ਮਾੜਾ ਸੋਚੀ ਜਾਂਦੇ ਸੀ ਹੈਂ।
ਪਰ ਉਹ ਸਾਡੀ ਆਦਤ ਜਿਹੜੀ ਮਜਬੂਰ ਸੀ ਸਾਨੂੰ ਕੀ ਪਤਾ ਵੀ ਸਾਡੀ ਮੈਡਮ ਸਾਡੀ ਜ਼ਿੰਦਗੀ ਬਚਾਊਗਾ।
ਚਲੋ ਕੋਈ ਨਾ ਵੀਰੇ ਇਨਸਾਨ ਇਨਸਾਨ ਦੇ ਕੰਮ ਆਉਂਦਾ ਵਾ।
ਬਸ ਮੈਨੂੰ ਗਲਤੀ ਮਾਫ ਕਰ ਦਿਓ ਜੀ।
ਨਹੀਂ ਨਹੀਂ ਕੋਈ ਨਾ ਵੀਰੇ।
ਚਲੋ ਕੋਈ ਗੱਲ ਨਹੀਂ ਅੱਜ ਤੁਹਾਨੂੰ ਪਤਾ ਤਾਂ ਲੱਗ ਗਿਆ ਇਹ ਚੀਜ਼ ਨਾਲ ਤੁਹਾਡਾ ਬੱਚਾ ਬਿਮਾਰ ਹੋਇਆ ਤਾਂ ਤੁਹਾਨੂੰ ਪਤਾ ਲੱਗਿਆ ਵੀ ਡਾਕਟਰ ਰੱਬ ਦਾ ਦੂਜਾ ਰੂਪ ਹੁੰਦੇ ਨੇ।
ਹਾਂਜੀ।
ਜੇ ਤੁਹਾਡੇ ਤੇ ਮੁਸੀਬਤ ਨਾ ਪੈਂਦੀ ਤਾਂ ਵੀ ਤੁਸੀਂ ਇਹਦੇ ਬਾਰੇ ਗਲਤ ਸੋਚੀ ਜਾਂਦੇ ਵੀ ਨਰਸਾਂ ਪਤਾ ਨਹੀਂ ਹਸਪਤਾਲ ਜਾਂਦੇ ਕੀ ਕਰਦੀਆਂ ਰਾਹਾਂ 'ਚ ਹਨਾ ਕਿੱਥੇ ਜਾਂਦੀ ਆ।
ਹਾਂਜੀ।
ਹੁਣ ਤਾਂ ਤੁਹਾਨੂੰ ਸਾਰਾ ਸਾਰਾ ਕੁਝ ਪਤਾ ਲੱਗ ਗਿਆ ਨਾ ਅੱਖਾਂ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ।
ਸਹੀ ਗੱਲ ਹੈ। ਹਾਂਜੀ ਹਾਂ ਹੁਣ ਹਾਂਜੀ ਹਾਂ। ਹਾਂਜੀ।
ਚਲੋ ਕੋਈ ਗੱਲ ਨਹੀਂ ਬੱਚਾ ਤੁਹਾਡਾ ਠੀਕ ਆ।
ਠੀਕ ਹੈ ਧੰਨਵਾਦ।
ਸ਼ਾਮ ਤੱਕ ਛੁੱਟੀ ਦੇ ਦਾਂਗੇ ਠੀਕ ਆ।
ਠੀਕ ਹੈ ਧੰਨਵਾਦ ਜੀ।
ਹਾਂ ਬੈਠੋ। ਚਲੋ ਮੈਡਮ ਤੁਸੀਂ ਵੀ ਹੁਣ ਇੰਜੈਕਸ਼ਨ ਭਰੋ ਲਾ ਦਿਓ ਹਨਾ। ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਵੀਰੇ?
ਠੀਕ ਠਾਕ ਵਧੀਆ ਜੀ।
ਬੇਟਾ ਠੀਕ ਆ ਹੁਣ ਤੁਹਾਡਾ?
ਹਾਂਜੀ ਹਾਂ ਸਕੂਲ ਗਏ ਜੀ ਪੜ੍ਹਨੇ ਵਾਸਤੇ ਜੀ।
ਅੱਛਾ ਚਲੋ ਵਧੀਆ।
ਬਾਕੀ ਤੁਹਾਡਾ ਧੰਨਵਾਦ ਜੀ ਮੈਂ ਤਾਂ ਉੱਥੇ ਬੋਲਿਆ ਨਹੀਂ ਵੀ ਤੁਹਾਡਾ ਧੰਨਵਾਦ ਮੇਰੇ ਬੱਚੇ ਦੀ ਜ਼ਿੰਦਗੀ ਬਚਾਤੀ ਜੀ।
ਨਹੀਂ ਨਹੀਂ ਕੋਈ ਗੱਲ ਨਹੀਂ ਵੀਰੇ ਫਿਰ ਕੀ ਹੋ ਗਿਆ?
ਕਿਉਂ ਸਾਡੇ ਪਿੰਡਾਂ ਦੀ ਸੋਚ ਨੈਗੇਟਿਵ ਹੁੰਦੀ ਜਿਹੜੀ ਅਸੀਂ ਕੁੜੀਆਂ ਬਾਰੇ ਬੋਲਦੇ ਪੁੱਠਾ ਸਾਨੂੰ ਕੀ ਪਤਾ ਸਾਡੀ ਜ਼ਿੰਦਗੀ ਤੁਸੀਂ ਇੱਕ ਰੱਬ ਬਣ ਕੇ ਆਉਂਗੇ ਜੀ।
ਕੋਈ ਨਾ ਵੀਰੇ ਸਾਡਾ ਤਾਂ ਫਰਜ਼ ਹੈਗਾ ਇੱਕ ਡਾਕਟਰ ਹੋਣ ਦੇ ਨਾਤੇ ਤਾਂ ਮੈਂ ਇਹ ਕਰਨਾ ਹੀ ਸੀਗਾ।
ਪਰ ਤੁਸੀਂ ਮੈਨੂੰ ਮਾਫ ਕਰ ਦਿਓ ਜੇ ਮਾਫ ਨਾ ਕੀਤਾ ਮੇਰੇ ਸਾਰੀ ਉਮਰ ਮੇਰਾ ਕਲੰਕ ਨਹੀਂ ਲੈਣਾ ਜੀ ਵੀ ਮੈਨੂੰ
ਨਹੀਂ ਨਹੀਂ ਵੀਰੇ ਮੈਂ ਤਾਂ ਤੈਨੂੰ ਉਦੋਂ ਹੀ ਮਾਫ ਕਰਤਾ ਸੀਗਾ। ਮੇਰੇ ਤਾਂ ਮਨ 'ਚ ਕੋਈ ਇਹੋ ਜਿਹੀ ਗੱਲ ਹੈ ਹੀ ਨਹੀਂ।
ਠੀਕ ਹੈ। ਹਾਂਜੀ ਸਾਡੀ ਸੋਚ ਭੈੜੀ ਨੇ ਸਾਨੂੰ ਨਹੀਂ ਨਾ ਪਤਾ ਸੀ ਵੀ
ਚਲੋ ਕੋਈ ਨਾ ਵੀਰੇ ਗਲਤੀਆਂ ਹੋ ਜਾਂਦੀਆਂ ਨੇ ਇਨਸਾਨ ਤੋਂ।
ਮਾਫ ਕਰ ਦਿਓ ਸਾਡੀ ਗਲਤੀ ਨੂੰ ਜੀ।
ਨਹੀਂ ਨਹੀਂ ਵੀਰੇ ਕੋਈ ਗੱਲ ਨਹੀਂ। ਕੋਈ ਨਾ ਬੱਚੇ ਦਾ ਧਿਆਨ ਰੱਖਿਓ ਠੀਕ ਆ।
ਠੀਕ ਹੈ ਜੀ।
ਠੀਕ ਹੈ ਵੀਰੇ।
ਦੋਸਤੋ, ਕਹਾਣੀ ਤੋਂ ਸਿੱਖਿਆ ਇਹੀ ਹੈ ਕਿ ਪਿੰਡ ਦੀਆਂ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਹਨ ਤੇ ਕਿਸੇ ਬਾਰੇ ਵੀ ਬਿਨਾਂ ਕਿਸੇ ਗੱਲਬਾਤ ਤੋਂ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ। ਜੇ ਕੋਈ ਕੁੜੀ ਪੜ੍ਹਦੀ ਹੈ ਤਾਂ ਉਸ ਬਾਰੇ ਸੋਚੋ ਕਿ ਪੜ੍ਹ ਲਿਖ ਕੇ ਇਹ ਕੁਝ ਬਣੇ ਤੇ ਸਾਡੇ ਪਿੰਡ ਦਾ ਨਾਮ ਰੋਸ਼ਨ ਕਰੇ। ਇਹ ਨਹੀਂ ਕਹਿਣਾ ਚਾਹੀਦਾ ਕਿ ਉਸਨੇ ਕੀ ਬਣਨਾ ਹੈ ਜਾਂ ਪਤਾ ਹੀ ਹੈ ਉਸ ਬਾਰੇ ਤਾਂ ਕੀ ਕਰਦੀ ਹੈ। ਮੁਸੀਬਤ ਪੈਣ ਤੇ ਕਿਸੇ ਤੱਕ ਵੀ ਲੋੜ ਪੈ ਸਕਦੀ ਹੈ, ਕੋਈ ਵੀ ਕੰਮ ਆ ਸਕਦਾ ਹੈ, ਫਿਰ ਬੰਦੇ ਨੂੰ ਉਸ ਅੱਗੇ ਸ਼ਰਮਿੰਦਾ ਹੋਣਾ ਪੈਂਦਾ ਹੈ। ਇਸ ਕਰਕੇ ਪਹਿਲਾਂ ਹੀ ਜ਼ਬਾਨ ਸੰਭਾਲ ਕੇ ਬੋਲੋ ਤੇ ਕਿਸੇ ਨੂੰ ਵੀ ਬਿਨਾਂ ਕਿਸੇ ਗੱਲ ਤੋਂ ਮਾੜਾ ਬੋਲ ਕੇ ਸਮਾਜ ਵਿੱਚ ਬੁਰੇ ਨਾ ਬਣੋ।